ਤਮਕੀਆ ਦਿੰਦੇ ਸੀ ਐਂ ਜਾ ਕੇ 29 ਤਰੀਕ ਨੂੰ ਜਾ ਕੇ ਦਰਖਾਸਤ ਦੇ ਕੇ ਆਏ ਆ ਸਾਢੇ 5 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਨਾਲ ਕੱਲ ਸ਼ਾਮ ਨੂੰ ਸਾਢੇ 5 ਵਜੇ ਆਲਕੇ ਸਾਨੂੰ ਧਮਕੀਆਂ ਦੇ ਦਿੱਤੀਆਂ ਗਈਆਂ ਵੀ ਅਹੀਂ ਪਿੰਡ ਵਿੱਚ ਜਾਂ ਤੁਸੀਂ ਰਹੋਗੇ ਜਾਂ ਹੀ ਰਵਾਂਗੇ ਅਹੀਂ ਕੋਈ ਗੌਰ ਨਹੀਂ ਕੀਤਾ ਹੀ ਆ ਕਿ ਆ ਵੀ ਚੱਲ ਕੋਈ ਗੱਲ ਨਹੀਂ ਅਹੀਂ ਕੋਈ ਬੰਦਾ ਵਿੱਚ ਪਾ ਕੇ ਗੱਲ ਕਰ ਲਾਂਗੇ ਐਂ ਦਾਲਾ ਸਾਹਿਬ ਜਣਗੇ ਤਾਲਾ ਸਭਾ ਹੁੰਦੇ 5:30 ਜਿਹਾ ਆਏ ਆ ਆ ਕੇ ਹੀ ਦੇਖਿਆ ਅਹਨ ਮੇਰੇ ਬੇਟੇ ਨੇ ਫੋਨ ਕੀਤਾ ਭੀ ਅਰਸ਼ ਨੂੰ ਕਰਚਾ ਮਾਰ ਦਿੱਤੀ ਗਿਆ ਕਿਉਂਕਿ ਉਹਦੇ ਨਲਾਂ ਦੇ ਵਿੱਚ ਕਰਚਾ ਮਾਰਤੀਆਂ ਇੱਥੇ ਹੀ ਉਹ ਕੋਨ ਚੁੜ ਗਿਆ ਐਂ ਹਸਪੀਟਲ ਖੜਿਆ ਹਸਪੀਟਲ ਘੜ ਕੇ ਕਿਆ ਉੱਥੇ ਕੋਈਆ ਬੋਲਿਆ ਨਹੀਂ ਜਾਂਦੇ ਬਾਬਾ ਬਕਾਲਾ ਸਾਹਿਬ ਖੜਿਆ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਸਾਡਾ ਬੱਚਾ ਜਿਹੜਾ ਤੜਫਦਾ ਹੈ ਕਹਿੰਨੇ ਟੀਕਾ ਤੱਕ ਨਹੀਂ ਲਾਇਆ ਨਾ ਕੋਈ ਪਿੰਡ ਦਾ ਪਿੱਛੇ ਗਿਆ ਕੋਈ ਕਾ ਮੋਤਵਾਰ ਬੰਦਿਆਂ ਨੂੰ ਹੀ ਦੱਸਿਆ ਇਹ ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ ਪਰ ਅੱਜ ਤੱਕ ਸਾਡੇ ਕੋਈ ਪਿੱਛੇ ਨਹੀਂ ਆਇਆ ਕੱਲ ਦੀ ਗੱਲ ਬਾਤ ਹੋਈ ਕੋਈ ਮੋਤਵਾਰ ਬੰਦਾ ਸਾਡੇ ਪਿੱਛੇ ਨਹੀਂ ਆਇਆ ਅਜੇ ਤੱਕ ਮੇਰੇ ਪੁੱਤ ਪੋਤੇ ਦੀ ਬਹੁਤ ਬੇਵਸਾਫੀ ਦੇ ਨਾਲ ਮੌਤ ਹੋਈ ਆ ਬਹੁਤ ਤੜਫੜਮ ਕੇ ਮਰਿਆ ਉਹ ਬੱਚੇ ਦੀ ਉਮਰ ਹੀ 25 ਸਾਲ ਆ 25 ਸਾਲ ਉਮਰ ਹੀ ਉਹਦੀ ਅਰਸ਼ਦੀਪ ਉਹਦਾ ਨਾਮ ਹੀ ਬਹੁਤ ਹੀ ਮਾੜੀ ਘਟਨਾ ਦੇ ਨਾਲ ਆ ਮੇਰੇ ਬੇਟੇ ਨੂੰ ਮਾਰਿਆ ਗਿਆ ਲਦਰਪਿੰਡ ਦਾ ਨੌਜਵਾਨ ਆ ਇਹ ਉਹਦਾ ਭਲਾਈਪੁਰ ਅੱਡੇ ਦੇ ਵਿੱਚ ਕਤਲ ਹੋ ਗਿਆ ਅਸੀਂ ਮੌਕੇ ਤੇ ਆਏ ਹਾਂ ਆ ਕੇ ਮੁਕਾ ਵੇਖ ਕੇ ਉਹਦੇ ਭਰਾ ਲਾਲਪ੍ਰੀਤ ਸਿੰਘ ਦੇ ਬਿਆਨਾਂ ਤੇ ਅਸੀਂ ਪੰਜਾ ਦੋਸ਼ੀਆਂ ਦੇ ਖਿਲਾਫ ਐਫਆਈਆ ਦਰਜ ਕੀਤੀ ਹੈ ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਜਾਰੀ ਹੈ ਬਾਕੀ ਲੱਗਦਾ ਪੋਸਟਮਾਰਟਮ ਕਰਾ ਕੇ ਤੇ ਅੱਜ ਲਾਸ਼ ਵਾਟਸਨ ਦੇ ਵੱਲੇ ਕਰ ਦੋਗੇ ਦੋਸ਼ੀ ਇੱਕ ਦਿਲਬੱਤ ਸਿੰਘ ਆ ਉਰਫ ਫਤੇ ਸਿੰਘ ਲਿੱਧਰ ਪਿੰਡ ਦਾ ਜੀ ਇੱਕ ਓੰਕਾਰਜੀਤ ਸਿੰਘ ਬਲਵਿੰਦਰ ਸਿੰਘ ਦਾ ਇੱਕ ਸਾਹਿਲਪ੍ਰੀਤ ਸਿੰਘ ਹੈ ਜੀ ਇੱਕ ਸ਼ੁਭਪ੍ਰੀਤ ਸਿੰਘ ਹੈ ਜੀ ਇੱਕ ਸੁਖਬੀਰ ਸਿੰਘ ਉਰਫ ਹੀਰਮਾ ਜੀ ਸਾਰਿਆਂ ਦੇ 302 ਦਾ ਪਰਚਾ ਦਰਜ ਹੋਇਆ ਹੈ ਕਾਰਨ ਇਹਨਾਂ ਦੀ ਕੋਈ ਹਫਤਾ ਪਹਿਲਾਂ ਕੋਈ ਝਗੜਾ ਹੋਇਆ ਸੀ ਇਹਨਾਂ ਦੇ ਫਾਦਰ ਸਾਹਿਬ ਦਾ ਤੇ ਇਹਨਾਂ ਐਪਲੀਕੇਸ਼ਨ ਰਈਏ ਚੌਕੀ ਦਿੱਤੀ ਸੀ ਜੀ ਤੇ ਇਹਨਾਂ ਦੇ ਪ੍ਰੈਸ਼ਰ ਪਾਉਂਦੇ ਹੀ ਵੀ ਤੁਸੀਂ ਆਪਣੀ ਦਰਖਾਸਤ ਨੂੰ ਵਾਪਸ ਲੈ ਲਓ ਉਸੇ ਰੰਜਿਸ਼ ਕਾਰਨ ਇਹਨਾਂ ਦਾ ਪਹਿਲਾਂ ਲਿੱਦਰ ਅੱਡੇ ਤੇ ਝਗੜਾ ਹੋਇਆ ਸ਼ਾਮ ਨੂੰ 6 ਵਜੇ ਮਿਤੀ 4 5 25 ਨੂੰ ਉਸ ਤੋਂ ਬਾਅਦ ਮੁੜ ਕੇ ਭਲਾਈਪੁਰ ਅੱਡੇ ਤੇ ਆ ਗਏ ਉੱਥੇ ਆ ਕੇ ਫਿਰ ਇਹਨਾਂ ਦੀ ਤੁੰਤੁਮੇਮਾ ਹੋਈ ਤੇ ਜਿਹੜਾ ਦਿਲਬਰ ਸਿੰਘ ਆ ਇਹਨੇ ਕਿਰਚਾ ਮਾਰੀਆਂ ਤੇ ਉਹਦੀ ਮੌਤ ਹੋ ਗਈ ਹੈ ਤੇ ਬਾਅਦ ਕੀ ਹੈ ਐਫਪੀਆ ਦਰਜ ਹੈ ਤੇ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ ਦੋਸ਼ੀਆਂ ਦੇ ਘਰਾਂ ਦੇ ਰੇਡ ਕੀਤੇ ਆ ਘਰਾਂ ਨੂੰ ਤਾਲੇ ਲੱਗੇ ਹੋਏ ਆ ਤੇ ਬਾਕੀ ਇਹਨਾਂ ਦੀ ਲੋਕੇਸ਼ਨਲ ਕੋਸ਼ਣਾ ਕਢਾ ਕੇ ਤੇ ਕੋਈ ਜਤਾ